ਮਰੇ ਹੋਏ ਰਿਸ਼ਤੇਦਾਰ ਦੀ ਆਤਮਾ ਲੱਭਣ ਲਈ ਹਸਪਤਾਲ ਵਿੱਚ ਕੀਤਾ ਆ ਕੰਮ। ਤੁਸੀਂ ਦੇਖ ਰਹੇ ਹੋ Sanjhi Awaaz। ਹੁਣ ਤੱਕ ਤੁਸੀਂ ਸਿਵਿਆਂ ਵਿੱਚ ਜਾਂ ਚੌਰਸਤਿਆਂ ਵਿੱਚ ਅਤੇ ਜਾਂ ਲੋਕਾਂ ਦੇ ਘਰਾਂ ਮੂਹਰੇ ਟੂਣੇ ਟੋਟਕੇ ਹੁੰਦੇ ਤਾਂ ਬਹੁਤ ਦੇਖੇ ਹੋਣਗੇ, ਪਰ ਹੁਣ ਇੱਕ ਵੱਖਰੀ ਹੀ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਹੋ ਰਹੀ ਏ। ਜੋ ਵੀਡੀਓ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਹ ਇੱਕ ਹਸਪਤਾਲ ਦੀ ਹੈ। ਦਰਅਸਲ ਇਸ ਪਰਿਵਾਰ ਦਾ ਇੱਕ ਮੈਂਬਰ ਬਿਮਾਰੀ ਕਾਰਨ ਇਸ ਹਸਪਤਾਲ ਵਿੱਚ ਹੀ ਦਮ ਤੋੜ ਗਿਆ ਸੀ। ਉਸ ਦੇ ਅੰਤਿਮ ਸੰਸਕਾਰ ਅਤੇ ਭੋਗ ਤੋਂ ਬਾਅਦ ਕਿਸੇ ਤਾਂਤਰਿਕ ਨੇ ਇਸ ਪਰਿਵਾਰ ਨੂੰ ਕਿਹਾ ਕਿ ਤੁਹਾਡੇ ਪਰਿਵਾਰਕ ਮੈਬਰ ਦੀ ਆਤਮਾ ਹਸਪਤਾਲ ਵਿੱਚ ਹੀ ਭਟਕ ਰਹੀ ਏ, ਜਿਸ ਤੋਂ ਬਾਅਦ ਇਹ ਪਰਿਵਾਰ ਤਾਂਤਰਿਕ ਨੂੰ ਲੈ ਕੇ ਹਸਪਤਾਲ ਵਿੱਚ ਆਇਆ ਅਤੇ ਆਤਮਾ ਲੱਭਣ ਲਈ ਹਵਨ ਕਰਨ ਲੱਗ ਗਿਆ, ਜਿਸ ਦੀ ਕਿ ਵੀਡੀਓ ਉੱਥੇ ਦਾਖਲ ਮਰੀਜ਼ ਵੱਲੋਂ ਬਣਾਈ ਗਈ। ਸੋ ਇਹ ਸਾਰੀ ਘਟਨਾ ਰਾਜਸਥਾਨ ਦੇ ਟੌਂਕ ਜ਼ਿਲ੍ਹੇ ਦੀ ਦੱਸੀ ਜਾ ਰਹੀ ਏ। ਇੱਕ ਗੱਲ ਤਾਂ ਪੱਕੀ ਹੈ ਕਿ ਜਿਵੇਂ ਜਿਵੇਂ ਸਮਾਂ ਐਡਵਾਂਸ ਹੁੰਦਾ ਜਾ ਰਿਹਾ ਹੈ, ਲੋਕ ਵਹਿਮਾਂ ਭਰਮਾਂ ਅਤੇ ਤਾਂਤਰਿਕਾਂ ਵਿੱਚ ਜ਼ਿਆਦਾ ਫਸਦੇ ਜਾ ਰਹੇ ਨੇ। ਸੋ ਤੁਹਾਡੇ ਇਸ ਪਰਿਵਾਰ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।